ਮਿਰਗਾ ਵਰਗੀ ਤੋਰ ਸੋਣੀਏ ਅੱਖ ਤੇਰੀ ਮੈਂ ਸਿਤਨੀ ਪਰਿਆ ਵਰਗਾ ਰੂਪ ਤੇਰਾ ਲੋੜੀ ਦੀ ਚੜੀ ਜਵਨੀ ਮੋ ਗੱਲ ਸੁਣਾ ਮੈਂ ਤਿਆਰੇ ਗੱਲ ਸੁਣਾ ਮੈਂ ਤਿਆਰੇ ਤੇਥੋਂ ਜਾਵਾਂ ਮਲੇ ਹਾਰੇ ਜਾ ਤੇ ਬੋਲੀ ਤੂੰ ਕੀ ਦੇ ਨੇ ਵਿੱਚ ਫਾਈ ਨਹੀਂ ਮੈਂ ਦਾ ਬੈਦ ਹੋਗੀ ਸੋਣੀਏ ਜਾ ਰੇ ਬੋਲੀ ਤੂੰ ਕੀ ਦੇਣ ਵਿੱਚ ਪਾਈ ਨਹੀਂ ਬੈਦਾ ਬੈਦਾ ਹੋਗੀ ਸੋਣੀਏ ਯਾਰੋ ਝਾਂਜ ਰਾਂ ਕੀ ਦੇ ਤੇ ਜਣਕਾਈ ਨਹੀਂ ਬੈਦਾ ਬੈਦਾ ਹੋਗੀ ਸੋਣੀਏ ਓ ਨਾਨ ਸਰਾਬੀ ਬੁੱਲ ਕਲਾਬੀ ਹਾਸਦੀ ਲਗੇ ਪਿਆਰੀ ਆਹਨ ਤੋ ਰਾਹੀ ਵਰਗੀ ਤੇਰੀ ਜਾਵੇ ਕਹਿਰੇ ਗੁਜਾਰੀ ਸਿੰਪਾ ਹੁੰਦਿਆ ਰੂਪ ਤੇਰੇ ਦੀਆ ਸਾਤ ਤਾ ਫਿਰਦੇ ਲਾਈ ਨਹੀਂ ਬਹਿ ਜਾ ਬਹਿਦਾ ਹੋਈ ਦੁਨੀਏ ਯਾਰ ਝਾਂਗੇ ਰਹਗੀ ਦੇ ਜਛਣ ਕਾਈ ਨਹੀਂ ਬਹਿ ਜਾ ਬਹਿਦਾ ਹੋਈ ਦੁਨੀਏ ਕਾਬਰੂ ਦੇਸਿੰਨੇ ਤੇ ਤੇਰੀ ਕੁੱਤ ਨਾ ਗਣ ਬਣ ਲੜ ਗਈ ਮੁੰਡਿਆਂ ਨੂੰ ਤੇਰੇ ਮੈਣਾ ਵਿੱਚੋਂ ਬਿਨ ਪਿਤੇ ਚੜ ਗਈ ਅਖਿਆਰੇ ਵਿੱਚ ਗਦਲਾ ਪਾ ਕੇ ਫਿਰਦੀ ਕਹਿਰੇ ਮਚਾਈ ਨੀ ਬੇਦਮ ਹੈ ਲਾ ਹੋਗੀ ਸੋਣੀਏ ਹੋ ਜਾਦ ਝਾਂਜ ਰਹਿ ਗਈ ਦਜਾ ਛਣ ਕਾਈ ਨਹੀਂ ਬਹਿ ਜਾ ਮੈਂ ਤਾਂ ਹੋ ਗਈ ਤੋੜੀਏ ਨਾਚਦੀ ਨੂੰ ਤੈਨੂੰ ਦੇਖਣ ਖਾਤਰ ਮੁੰਡੇ ਚੜੇ ਬਨੇਰੇ ਹੋਲ ਸਿਨੇ ਵਿੱਚ ਠੰਡ ਪਾ ਗਿੰਦੇ ਸਰਬਤ ਵਰਗੇ ਤੇਰੇ ਧਿਆਨ ਦੇ ਛਣ ਕਾਟ ਨੇ ਤੇਰੀ ਪੂਰੀ ਤਾਰੇ ਬਣਾਈ ਨਹੀਂ ਬਹਿ ਜਾ ਬਹਿ ਜਾ ਹੋ ਗਈ ਸੋਣੀਏ ਜੇ ਰੋ ਝਾਂਜਰੇ ਗੀਦੇ ਚ ਛਣ ਕਾਈ ਨਹੀਂ ਬਹਿ ਜਾ ਬਹਿ ਜਾ ਹੋ ਗਈ ਸੋਣੀਏ ਓ ਗਿੱਧੇ ਦੇ ਵਿੱਚ ਜਾਰੇ ਤੂੰ ਨੱਚੀ ਲੱਗਦਾ ਮਾਰੇ ਹੁਲਾਰਾ ਪਿੰਡ ਰੋਸ਼ਨ ਪਰ ਦੇਖਣ ਦੇ ਲਈ ਇਕੱਠਾ ਹੋ ਗਿਆ ਸਾਰਾ ਪਿੰਡ ਰੋਸ਼ਨ ਪਰ ਦੇਖਣ ਦੇ ਲਈ ਇਕੱਠਾ ਹੋ ਗਿਆ ਸਾਰਾ ਸਤ ਪਾਰ ਵੀ ਹੁਸਨ ਤੇਰੇ ਰਾ ਓ ਆਫਰੇ ਚਦਾਈ ਨੀ ਮੈਦ ਮੈਦ ਹੋਈ ਸੋਣੀਏ ਜਾਰੇ ਧਿਆਨ ਦੇ ਰਗੀ ਦੇ ਚੈਣ ਕਾਈ ਨਹੀਂ ਬੈਦਾ ਬੈਦਾ ਹੋਈ ਦੋਣੀਏ ਜਾਰੇ ਬੋਲੀ ਤੂੰ ਕੀ ਦੇ ਨੇ ਵਿੱਚ ਪਾਈ ਨਹੀਂ ਬੈਦਾ ਬੈਦਾ ਹੋਈ ਦੋਣੀਏ